ਕੀ ਕਹਿਣਾ ਚਾਹੁੰਦੇ ਅੱਜ ਬਾਰੇ?
ਅੱਜ ਅਸੀਂ ਵਿਸ਼ਵ ਹਿੰਦੂ ਸੰਘ ਔਰ ਸ਼ਿਵ ਸੈਨਾ ਅਖੰਡ ਭਾਰਤ ਜਿਹੜੀ ਆ ਟੀਮ ਸਾਰੀ ਅਜੇ ਮਹਿਤਾ ਜੀ ਦੀ ਅਗਵਾਈ ਦੇ ਵਿੱਚ ਇੱਥੇ ਡੀਐਸਪੀ ਜਿਹੜੇ ਨਵੇਂ ਆਏ ਆ, ਉਹਨਾਂ ਨੂੰ ਮਿਲਣ ਆਏ ਆ। ਉਹਨਾਂ ਨੂੰ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਾ। ਉਹਨਾਂ ਨੂੰ ਅਸੀਂ ਸਾਰੇ ਸ਼ਹਿਰ ਦੀਆਂ ਸਮੱਸਿਆਵਾਂ, ਜਿਹੜਾ ਰੋਜ਼ ਕ੍ਰਾਈਮ ਹੋ ਰਿਹਾ ਔਰ ਲੁੱਟ ਖਸੁੱਟ ਹੋ ਰਹੀ ਆ, ਉਹਦੇ ਬਾਰੇ ਜਾਣਕਾਰੀ ਦਿੱਤੀ ਔਰ ਉਹਨਾਂ ਨੂੰ ਅਸੀਂ ਇਹ ਵੀ ਵਿਸ਼ਵਾਸ ਦਿਵਾਇਆ ਕਿ ਸਾਡੀ ਸਾਰੀ ਟੀਮ ਜਿਹੜੀ ਹੈਗੀ ਆ, ਉਹ ਤੁਹਾਡੇ ਨਾਲ ਖੜ੍ਹੀ ਆ। ਉਹਨਾਂ ਨੇ ਵੀ ਇਹ ਸਾਨੂੰ ਦੱਸਿਆ ਵੀ ਇਹ ਮੈਂ ਨਵਾਂ ਨਵਾਂ ਇੱਥੇ ਜੁਆਇਨ ਕੀਤਾ ਆ, ਮੈਂ ਥੋੜ੍ਹਾ ਜਿਹਾ ਫਗਵਾੜੇ ਦਾ ਗ੍ਰਾਫ ਦੇਖ ਕੇ ਔਰ ਮੈਂ ਪੂਰੇ ਸਟੈਪ ਚੱਕੂੰਗਾ ਔਰ ਲੋਕਾਂ ਨੂੰ ਅਵੇਅਰ ਕਰੂੰਗਾ। ਉਹਨਾਂ ਨੇ ਆਪਣੀ ਬਾਈਟ ਵੀ ਦਿੱਤੀ ਆ ਕਿ ਤੁਸੀਂ ਆਪਣੇ ਆਪਣੇ ਸਾਰੇ ਮੁਹੱਲਿਆਂ ਦੇ ਵਿੱਚ ਇੱਕ ਇੱਕ, ਦੋ ਦੋ ਚੌਕੀਦਾਰ ਜ਼ਰੂਰ ਰੱਖੋ, ਤਾਂ ਕਿ ਜਿਹੜਾ ਪੁਲਿਸ ਦੀ ਸਹਾਇਤਾ ਤੁਹਾਨੂੰ ਆ ਸਕੇ, ਕਿਉਂਕਿ ਪੁਲਿਸ ਦੀ ਜਿਹੜੀ ਟੀਮ ਆ ਬਹੁਤ ਘੱਟ ਆ ਸਟਾਫ। ਸੋ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦਾ ਕਿ ਆਪਾਂ ਵੀ ਅਵੇਅਰ ਹੋਈਏ ਔਰ ਜਿਹੜੇ ਵੀ ਅਸੀਂ ਕੋਈ ਇੱਦਾਂ ਦਾ ਕੋਈ ਸ਼ਖਸ ਦੇਖਦੇ ਆ ਜਿਹੜਾ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਚਲਾ ਰਹੇ ਆ ਜਾਂ ਜਿਨ੍ਹਾਂ ਨੇ ਮਫਲਰ ਬੰਨ੍ਹੇ ਆ ਜਾਂ ਕੋਈ ਇੱਦਾਂ ਦਾ ਸਾਨੂੰ ਸ਼ੱਕੀ ਬੰਦਾ ਦਿਖਦਾ ਤੇ ਉਸ ਪੁਲਿਸ ਨੂੰ ਇਨਫੋਰਮ ਕਰੀਏ ਔਰ ਜਿਹੜਾ ਕ੍ਰਾਈਮ ਥੋੜ੍ਹਾ ਜਿਹਾ ਗ੍ਰਾਫ ਘਟੇ। ਸੋ ਸਾਰਿਆਂ ਨੂੰ ਅਪੀਲ ਆ, ਮੇਰੇ ਜਿੰਨੇ ਵੀ ਇੱਥੇ ਸਾਥੀ ਆਏ ਆ, ਅਜੇ ਮਹਿਤਾ ਜੀ ਔਰ ਮੇਰੇ ਨਾਲ ਅਮਰਜੀਤ ਜੀ ਖੜ੍ਹੇ ਆ ਔਰ ਸਾਡੇ ਸਾਰੇ ਸਾਥੀ ਜਿਹੜੇ ਆਏ ਆ, ਉਹ ਅਸੀਂ ਡੀਐਸਪੀ ਸਾਹਿਬ ਨੂੰ ਮਿਲ ਕੇ ਸਾਰੇ ਅਵਗਤ ਕਰਾਇਆ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਆ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਵੀ ਰਲ ਮਿਲ ਕੇ ਸਾਰੇ ਆਪਣੇ ਸ਼ਹਿਰ ਲਈ ਅਵੇਅਰ ਹੋਈਏ ਔਰ ਇੱਦਾਂ ਦਾ ਕੋਈ ਅਸੀਂ ਬੰਦਾ ਦੇਖਦੇ ਹਾਂ ਤੇ ਉਹਨੂੰ ਆਪਾਂ ਅਚੇਤ ਪੁਲਿਸ ਨੂੰ ਜਾ ਕੇ ਉਹਦੀ ਕੰਪਲੇਂਟ।
ਜੀ, ਮੈਨੂੰ ਕੋਈ ਹੋ ਗਿਆ, ਹਫ਼ਤਾ ਕੁ ਹੋ ਗਿਆ, ਮੈਂ ਬਤੌਰ ਡੀਐਸਪੀ ਫਗਵਾੜਾ ਜਿਹੜਾ ਇੱਥੇ ਤੈਨਾਤ ਹੋਇਆ। ਤੇ ਪਹਿਲਾਂ ਤੇ ਸਭ ਤੋਂ ਪਹਿਲਾਂ ਮੈਂ ਇਸ ਸ਼ਹਿਰ ਦੇ ਵਿੱਚ ਜਿਹੜਾ ਕ੍ਰਾਈਮ ਹੈ, ਉਹਦਾ ਜਿਹੜਾ ਗ੍ਰਾਫ ਹੈ ਜਿਹੜਾ, ਉਹਨੂੰ ਥੱਲੇ ਕਰਨ ਦੀ ਕੋਸ਼ਿਸ਼ ਕਰਾਂਗਾ, ਤਾਂ ਕਿ ਕੋਈ ਵੀ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਵਿਸ਼ਵਾਸ ਪੈਦਾ ਹੋਵੇ। ਤੇ ਸੈਕੰਡਲੀ ਜਿਹੜਾ ਡਰੱਗਸ ਦਾ ਜਿਹੜਾ ਹੈਗਾ, ਇਹ ਮੇਨ ਮੁੱਦਾ ਆ, ਔਰ ਜਿਹੜੇ ਵੀ ਡਰੱਗ ਦੇ ਅਫੈਕਟਡ ਏਰੀਏ ਆ, ਉਹਨਾਂ 'ਚ ਅਸੀਂ ਜਿਹੜਾ ਕੈਸੋ ਜਿਹੜਾ ਉਹ ਪਲਾਨ ਕੀਤਾ, ਰੋਜ਼ ਸਵੇਰੇ ਜਿਹੜਾ ਉਹ ਕਰਾਂਗੇ ਉਹਨਾਂ ਵਿੱਚ, ਔਰ ਜਿੰਨੇ ਵੀ ਜਿਹੜੇ ਡਰੱਗ ਦੇ ਧੰਦੇ ਵਿੱਚ ਇਨਵੋਲਵ ਹੈ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਏਗਾ ਤੇ ਜੇਲ੍ਹਾਂ ਵਿੱਚ ਭਰਿਆ ਜਾਏਗਾ। ਤੇ ਸੈਕੰਡਲੀ ਇੱਕ ਮੈਂ ਕਰਦਾ ਅਪੀਲ ਸਾਰੇ ਲੋਕਾਂ ਨੂੰ ਕਿ ਜਿਹੜਾ ਆਪਣੇ ਆਪਣੇ ਮੁਹੱਲਿਆਂ ਵਿੱਚ ਜਾਂ ਦੁਕਾਨਾਂ ਵਿੱਚ ਜਿਹੜੇ ਬਾਹਰ ਰਾਤ ਨੂੰ ਇੱਕ ਇੱਕ ਜਾਂ ਦੋ ਦੋ ਚੌਂਕੀਦਾਰ ਜਿਹੜੇ ਆ, ਉਹ ਜ਼ਰੂਰ ਰੱਖਣ, ਤਾਂ ਕਿ ਜਿਹੜੀ ਰਾਤ ਬਰਾਤ ਜਿਹੜੀਆਂ ਚੋਰੀਆਂ ਵਗੈਰਾ ਹੁੰਦੀਆਂ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਗਲਤ ਜਿਹੜੇ ਅਨਸਰ ਤੁਰੇ ਫਿਰਦੇ ਆ, ਤਾਂ ਕਿ ਉਹਨਾਂ ਨੂੰ ਜਿਹੜੇ ਚੌਕੀਦਾਰ ਆ ਉਹ ਪੁੱਛਣ, ਪੁਲਿਸ ਦੇ ਉਹਨਾਂ ਦੀ ਹੈਲਪ ਦੇ ਵਿੱਚ ਜ਼ਰੂਰ ਪਹੁੰਚਦੀ ਆ, ਪਰ ਹਰ ਥਾਂ ਤੇ ਜਿਹੜੀ ਆ ਪੁਲਿਸ ਜਿਹੜੀ ਆ ਉਹ ਨਹੀਂ ਲਗਾਈ ਜਾ ਸਕਦੀ। ਇਸ ਕਰਕੇ ਜੇ ਇਹਨਾਂ ਨੂੰ ਹੀ ਆਪਾਂ ਲੋਕੀ ਜਿਹੜੇ ਆਪ ਹਾਇਰ ਕਰਕੇ ਤੇ ਕਰਨ, ਤਾਂ ਕਿ ਆਪਾਂ ਜਦੋਂ ਵੀ ਉਹਨਾਂ ਨੂੰ ਹੈਲਪ ਦੀ ਲੋੜ ਪਵੇ ਤੇ ਉਹਨਾਂ ਲਈ ਹੈਲਪ ਲਈ ਜਿਹੜੀ ਆ ਉਹ ਪੁਲਿਸ ਵੀ ਜਿਹੜੀ ਪਹੁੰਚੇ, ਤਾਂ ਕਿ ਜਿਹੜਾ ਆ ਚੋਰੀਆਂ ਵਗੈਰਾ ਵੀ ਜਿਹੜੀਆਂ ਹੋਈਆਂ ਉਹ ਵੀ ਬੰਦ ਹੋਣ। ਕੈਮਰੇ ਤੇ ਜੀ ਇੱਕ ਤਰ੍ਹਾਂ ਦੀ ਥਰਡ ਆਈ ਆ ਤੇ ਇਸ ਵਿੱਚ ਪਹਿਲਾਂ ਵੀ ਕਾਫੀ ਜਿਹੜੇ ਦੇਖਿਆ ਮੈਂ ਕੈਮਰੇ ਜਿਹੜੇ ਚੌਂਕਾਂ ਵਿੱਚ ਲੱਗੇ ਹੋਏ ਆ। ਇਹ ਵੀ ਸਾਡੀ ਪ੍ਰਾਇਓਰਟੀ ਰਹੇਗੀ ਕਿ ਆਪਾਂ ਜਿਹੜੇ ਕੈਮਰੇ ਆ ਵੱਧ ਤੋਂ ਵੱਧ ਜਿਹੜੇ ਆ ਹੋਰ ਇੰਸਟਾਲ ਕਰਾਈਏ ਔਰ ਹਰ ਚੌਂਕ ਨੂੰ ਜਿਹੜਾ ਆ ਉਹ ਕੈਮਰਿਆਂ ਨਾਲ ਕਵਰ ਕੀਤਾ ਜਾਵੇ।